ਨੋ।
ਨੋ।
ਨੋ ਨੋ।
ਵੇਖੀ ਤਾਂ ਹੋਇਆ ਪਿਆ ਬੁਰਾ ਹਾਲ। ਹਾਂਜੀ ਦੋਸਤੋ, ਕੀ ਹਾਲ ਚਾਲ ਆ? Welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਅਸੀਂ ਪਹੁੰਚ ਚੁੱਕੇ ਆ ਫਰੀਦਕੋਟ ਬਾਈ ਬਿੰਦਰ ਨਾਲ ਕੰਮ ਕਰਨ ਬਿਜਲੀ ਫਿਟਿੰਗ ਦਾ। ਤੇ ਆਹ ਦੇਖੋ, ਆਹ ਕੋਠੀ ਆ, ਤੁਹਾਨੂੰ ਦਿਖਾ ਦਿੰਦਾ ਮੈਂ। ਇੱਥੇ ਕੰਮ ਲਿਆ ਹੋਇਆ ਬਾਈ ਨੇ। ਆਹ ਸਾਰਾ ਸਮਾਨ ਪਿਆ ਤੇ ਆਹ ਇੱਕ ਹੋਰ ਮਕੈਨਿਕ ਪਹੁੰਚਿਆ ਪਿਆ ਸਾਡੇ ਨਾਲ। ਅੱਧੇ ਡੱਬੇ ਤਾਂ ਇਹਨੇ ਹੀ ਲਾ ਦੇਣੇ ਆ। ਆਹ ਚਰੀਆਂ ਚੁਰੀਆਂ ਮਾਰੀਆਂ ਪਈਆਂ ਤੇ ਡੱਬੇ ਡੁੱਬੇ ਕੱਸਣੇ ਅੱਜ, ਫਿਰ ਕਰਨੀ ਆ ਫਿਟਿੰਗ ਤਾਰ ਤੂਰ ਪਾ ਕੇ। ਗ੍ਰਾਈਂਡਰ ਹੋ ਗਿਆ ਚਾਲੂ।
ਇਲੈਕਟ੍ਰੀਸ਼ੀਅਨ ਸਾਹਿਬ ਪਹੁੰਚੇ ਹੋਏ ਪਏ ਆ।
ਹੋਰ ਇਲੈਕਟ੍ਰੀਸ਼ੀਅਨ ਸਾਹਿਬ ਕਰੀ ਜਾਂਦੇ ਕੰਮ।
ਲਾਈ ਜਾਂਦੇ ਬਕਸੇ, ਫਿੱਟ ਕਰੀ ਜਾਂਦੇ।
ਬਸ ਚਾਹ ਦੀ ਲੋੜ ਆ, ਬਕਸੇ ਤਾਂ ਫਿੱਟ ਹੋ ਗਏ। ਡਰ ਗਿਆ ਮਕੈਨਿਕ, ਖੁਸ਼ ਹੁੰਦਾ। ਘੱਟੋ ਘੱਟੀ ਹੋ ਗਿਆ ਕੰਮ। ਆ ਮਕੈਨਿਕ ਸਾਡਾ ਡਰ ਗਿਆ, ਦੇਖੋ।
ਇੱਧਰ ਆਓ, ਇੱਧਰ ਇੱਧਰ। ਨੋ, ਇੱਧਰ ਨਹੀਂ ਜਾਣਾ। ਨੋ।
ਨੋ।
ਨੋ ਨੋ।
ਨੋ।
ਇੱਧਰ ਆਇਆ। ਨੋ ਨੋ ਨੋ, ਇੱਧਰ ਆਓ। ਚੱਲ ਘਰੇ ਜਾਓ, ਘਰੇ ਘਰੇ ਜਾਓ, ਘਰੇ ਜਾਓ, ਘਰੇ।
ਮਕੈਨਿਕ ਅੜ ਗਿਆ ਤਾਰਾਂ 'ਚ।
ਭਾਜੋ ਘਰੇ।
ਡਰਦਾ ਮੁੰਡਾ ਹਜੇ ਨਵਾਂ ਨਵਾਂ।
ਭਾਜੋ ਘਰੇ।
ਚਲੋ ਹੁਣ ਕੱਢਦੇ ਆ ਡੱਬੀਆਂ। ਆ ਕੱਢਣੇ ਆ, ਛੈਣੀ ਹਥੌੜਾ ਪਿਆ ਵੇ। ਵੇਖੀ ਤਾਂ ਹੋਇਆ ਪਿਆ ਬੁਰਾ ਹਾਲ। ਗ੍ਰਾਈਂਡਰ ਚਲਾਉਣਾ ਕਿਹੜਾ ਸੌਖਾ। ਮੇਰੀ ਡਿਊਟੀ ਲੱਗੀ ਆ ਵੇ ਡੱਬੀਆਂ ਕੱਢਣ ਤੇ। ਮੈਂ ਕੱਢੀ ਜਾਂਦਾ ਡੱਬੀਆਂ, ਜਿਵੇਂ ਆ ਫਿਟਿੰਗ ਕਰਤੀ ਆ। ਤੇ ਉਹਦੀ ਡਿਊਟੀ ਆ ਗ੍ਰਾਈਂਡਰ ਤੇ। ਉਹ ਦੇਖੋ ਕੀਤਾ ਪਿਆ ਧੂੰਆਂ ਧੂੰਆਂ ਅੰਦਰ।
ਨੱਪੀ ਆ ਕੰਮ। ਇਹ ਬੰਦਾ ਲਿਆਂਦਾ ਮੈਂ ਅੱਜ ਕੰਮ ਦੇ ਨਾਲ। ਗ੍ਰਾਈਂਡਰ ਵੀ ਇਹ ਤੇ ਚਲਾਉਣਾ ਤੇ ਛੈਣੀ ਹਥੌੜਾ ਵੀ।
ਮੈਂ ਵੇਲਾ ਵਲੌਗ ਬਣਾਉਣਾ ਹੈ।
ਮੈਂ ਬਣਾਉਣਾ ਕੱਲਾ ਵਲੌਗ। ਤੇ ਜਿਹਨੇ ਜਿਹਨੇ ਕੰਮ ਕਰਾਉਣਾ ਹੋਵੇ ਦੱਸ ਦਿਓ, ਨਾਲੇ ਤੁਹਾਡੀ ਬਣਾਵਾਂਗੇ ਵੀਡੀਓ। ਉਹ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ, ਉਹ ਹੁਣ ਸਹੀ ਕਰਕੇ ਉਹ ਲਾਉਂਦਾ ਪਿਆ ਬੋਰਡ। ਮੇਰੇ ਇੱਕ ਦੋ ਰਹਿ ਗਿਆ ਬੋਰਡ। ਆ ਗਿਆ ਨਾ ਸੈੱਟ? ਐ ਹੀ ਆ ਫਿਰ, ਮੈਂ ਕੰਮ ਕਰਦਾ ਨਾ ਹੀ ਆਉਂਦਾ ਸੈੱਟ। ਆ ਇੱਧਰ ਵੀ ਆਪਾਂ ਸੈੱਟ ਕਰਤਾ, ਇੱਕ ਇੱਕ ਆਹ ਕੱਢਤਾ, ਇੱਕ ਇੱਧਰ ਕਰਤਾ, ਇਹ ਵੀ ਲਾਤਾ, ਇੱਕ ਬਾਹਰ ਲਾਤਾ। ਹੁਣ ਇੱਧਰ ਰਹਿ ਗਿਆ ਜਾਂ ਇੱਧਰ। ਹਾਂ।
ਤੂੰ ਉਹ ਪੌੜੀ ਲਿਆ ਚੱਕ ਕੇ।
ਠੀਕ ਆ।
ਇੱਧਰ ਲਾ ਪਹਿਲਾਂ, ਝਰੀ ਮਾਰ ਕੱਢ ਲਈ ਗਈ ਯਾਰ।
ਠੀਕ ਆ ਜੀ।
ਤੂੰ ਬਸ ਸਮਾਨ ਹੀ ਫੜਾਉਣਾ।
ਓਕੇ ਜੀ।
ਕਿਉਂਕਿ
ਆਹ ਪਈ ਆ ਪੌੜੀ, ਫੜਾ ਦੇਣੀ ਪੌੜੀ। ਕੰਮ ਦੇਖ ਲਓ ਯਾਰ ਕਿੰਨਾ ਔਖਾ, ਲੋਕ ਪੈਸੇ ਤਾਂ ਵੀ ਨਹੀਂ ਦਿੰਦੇ। ਇਹੋ ਜਿਹੇ ਕੰਮ ਦੇ ਪੈਸੇ ਨਾ ਰੱਖਿਆ ਕਰੋ ਯਾਰ, ਜਿਹੜਾ ਇੰਨੀ ਮਿਹਨਤ ਵਾਲਾ ਕੰਮ ਹੁੰਦਾ, ਤਾਂ ਵੀ ਲੋਕ ਕੰਮ ਕਰਾ ਕੇ ਪੈਸੇ ਨਹੀਂ ਦਿੰਦੇ ਕਈ ਲੋਕ।
ਤੇਰੇ ਸੱਟਾਂ ਵੱਜੀਆਂ, ਉਹ ਵੀ ਦਿਖਾ ਦੇ।
ਹਾਂ, ਉਹ ਸੱਟਾਂ ਦਾ ਮੇਰੇ ਵੱਜ ਗਿਆ ਹਥੌੜਾ ਦੋ ਤਿੰਨ ਵਾਰੀ। ਹੁਣ ਆਰਾਮ ਜਾਊਗਾ, ਉਹ ਤੋਂ ਬਾਅਦ ਚਲਾਊਂਗਾ ਮੈਂ ਫੇਰ। ਕੰਮ ਕਰਦੇ ਕਰਦੇ ਚਾਹ ਪੀਣ ਨੂੰ ਜੀ ਕੀਤਾ ਤੇ ਨਾਲ ਦਾ ਕਹਿੰਦਾ ਕੌਫੀ ਪੀਵਾਂਗੇ, ਤੇ ਅਸੀਂ ਆ ਗਏ ਸੀ ਕੌਫੀ ਬਣਾਉਣ। ਆਹ ਮੁੰਡਾ ਦੇਖੋ ਪੂਰਾ ਖੁਸ਼ ਆ, ਉਹ ਮੁੰਡੇ ਨੂੰ ਕੌਫੀ ਨਹੀਂ ਲੱਭਦੀ ਪਈ। ਦੇਖੋ ਮੂੰਹ ਦਾ ਵੀ ਬੁਰਾ ਹਾਲ ਹੋਇਆ ਪਿਆ ਕੰਮ ਕਰ ਕਰਕੇ, ਬਹੁਤ ਘੱਟਾ ਪੈਂਦਾ ਬਹੁਤ। ਆਹ ਮੁੰਡਾ ਨਿਆਰੇ ਲਈ ਜਾਂਦਾ ਆ, ਮੇਰੀ ਵੀਡੀਓ ਬਣਾ, ਪੂਰਾ ਖੁਸ਼ ਆ। ਮੈਨੂੰ ਲੱਗਦਾ ਉਹਨੂੰ ਕੌਫੀ ਲੱਭਣੀ ਨਹੀਂ ਤੇ ਸਾਨੂੰ ਬਿਨਾਂ ਕੌਫੀ ਤੋਂ ਹੀ ਜਾਣਾ ਪੈਣਾ ਫੇਰ। ਦੁੱਧ ਵੀ ਪਾਉਣ ਵਾਲੇ। ਸਾਡਾ ਹਜੇ ਸ਼ਹਿਰ 'ਚ ਦੁੱਧ ਪਾਉਣ ਵਾਲਾ ਪਿਆ ਸੀ, ਅਸੀਂ ਕਿਹਾ ਪਹਿਲਾਂ ਦੁੱਧ ਪਾਈਏ ਕਿਉਂਕਿ ਰਾਤ ਹੋਈ ਜਾਂਦੀ ਆ ਤੇ ਕੰਮ ਰਾਤ ਨੂੰ ਵੀ ਕਰ ਲਾਂਗੇ। ਆਹ ਦੇਖੋ ਪੈਸੇ ਨਿਕਲੇ ਆ ਜਿਹੜੇ ਡੱਬੇ ਲਾਉਂਦੇ ਉਹਨਾਂ 'ਚ 5-5 ਰੁਪਏ ਦੇ ਕੂਪਨ, ਤੇ ਇਹਨਾਂ ਤੋਂ ਵੀ ਲਵਾਂਗੇ ਕੰਮ। ਤੇ ਹੁਣ ਪਹਿਲਾਂ ਪਾ ਕੇ ਆਉਣੇ ਆ ਦੁੱਧ। ਉਂਝ ਦੇਖੋ ਬੰਦਾ ਦੁੱਧ ਪਾਉਣ ਦੇ ਕੰਮ ਦੇ ਨਾਲ ਨਾਲ ਪੁੰਨ ਵੀ ਕਰਦਾ। ਦੇਖੋ ਜਾਨਵਰ ਨੂੰ ਦੁੱਧ ਪਾਈ ਜਾਂਦਾ, ਦੇਖੋ ਇੱਦਾਂ ਦੇ ਕੰਮ ਇਹ ਕਰਦਾ ਹੀ ਰਹਿੰਦਾ। ਦੁੱਧ ਪਾ ਕੇ ਹੋ ਗਏ ਫ੍ਰੀ ਤੇ ਆਹ ਲਾਸਟ ਘਰ ਸੀ। ਇੱਧਰ ਦੇਖੋ ਰਾਤ ਹੋ ਗਈ ਤੇ ਜਵਾਕ ਖੇਡੀ ਜਾਂਦੇ ਰਾਤ ਨੂੰ। ਪਿੰਡਾਂ 'ਚ ਤਾਂ ਨਹੀਂ ਖੇਡਦੇ, ਇੰਨੇ ਇੰਨੇ ਟਾਈਮ ਤੱਕ ਸੌਂ ਜਾਂਦੇ ਤੇ ਕਾਫੀ ਰਾਤ ਹੋ ਗਈ, ਹੁਣ ਚੱਲਦੇ ਆਂ। ਤੇ ਆਹ ਬਾਈ ਸਾਨੂੰ ਮਿਲ ਗਿਆ ਸੀ ਮੂੰਗਫਲੀ ਵਾਲਾ, ਅਸੀਂ ਕਿਹਾ ਮੂੰਗਫਲੀ ਲੈ ਲਈਏ, ਪੂਰਾ ਖੁਸ਼ ਆ ਬਾਈ, ਗੱਚਕਾਂ ਮੂੰਗਫਲੀ ਰੱਖੀ ਬੈਠਾ। ਤੇ ਬੱਬੂ ਕਹਿੰਦਾ ਮੂੰਗਫਲੀ ਲੈਣੀ ਆ, ਮੂੰਗਫਲੀ ਲਈ ਥੋੜ੍ਹੀ ਜਿਹੀ। ਤੇ ਹੁਣ ਜਾ ਕੇ ਆਪਾਂ ਕਰਨਾ ਹਜੇ ਬਿਜਲੀ ਫਿਟਿੰਗ ਦਾ ਕੰਮ, ਕਿਉਂਕਿ ਅਸੀਂ ਬਲਬ ਲਾ ਲਾਂਗੇ ਅੰਦਰ ਹੀ, ਸੋਚਿਆ ਸੀ ਬਾਅਦ 'ਚ ਕਰਾਂਗੇ ਕੰਮ ਜਾ ਕੇ। ਹਾਂਜੀ, ਦੁੱਧ ਪਾ ਕੇ ਆ ਚੁੱਕੇ ਆ ਫੇਰ ਉੱਥੇ ਜਿੱਥੇ ਕੰਮ ਕਰਦੇ ਪਏ ਸੀ। ਇਹ ਦੇਖੋ ਬਲਬ ਲਾਤਾ, ਹੁਣ ਕੰਮ ਕਰਨਾ ਰਾਤ ਨੂੰ, ਪਾਈਪਾਂ ਪਾਉਣੀਆਂ। ਤੇ ਉਹ ਫਿਰਦਾ ਬੱਬੂ ਬਾਈ।
ਤਾਂ ਕੋਈ ਹੈ ਨਹੀਂ।
ਸਾਰਾ ਕੁਝ ਦਿਖਦਾ ਪਿਆ। ਰੋਟੀ ਖਾ ਆਏ ਆ, ਸੈਂਟਰ ਫਰੂਟ ਖਾ ਲਈਏ ਹੁਣ।
ਸਾਰਾ ਉਹ ਕੀ ਦੱਸਦਾ, ਬੱਲੂਆ ਕੋਲੇ ਦਾ ਬੈਠਾ ਮੈਂ।
ਹੁਣ ਕਰਦੇ ਆ ਕੰਮ ਸ਼ੁਰੂ। ਬਾਹਰ ਦਿਖਾ ਦਿੰਦਾ ਤੁਹਾਨੂੰ ਕਿੰਨਾ ਹਨੇਰਾ ਬਾਹਰ, ਕਾਫੀ ਰਾਤ ਹੋ ਚੁੱਕੀ ਆ। ਇੱਥੇ ਮੈਂ ਬਲਬ ਕਰਕੇ ਦਿਸੀ ਜਾਂਦਾ ਕਿਉਂਕਿ ਸਾਹਮਣੇ ਬਲਬ ਰੱਖਿਆ ਹੋਇਆ ਹੋਵੇ। ਤੇ ਹੁਣ ਕਰਦੇ ਆ ਕੰਮ ਸ਼ੁਰੂ।
ਘੱਟੇ ਨਾਲ ਭਰ ਭਰ ਗਈ ਆ ਸਾਰੀ।
ਮੈਂ ਤਾਂ ਇੱਧਰ ਸੇਫ ਹਾਂ, ਆਪਣੇ ਕੋਲ ਤਾਂ ਘੱਟਾ ਆਉਂਦਾ ਨਹੀਂ।
ਮਿੱਟੀ ਉੜਦੀ ਸੀ ਉਹ।
ਹੁਣ ਚੱਲੂ ਸਹੀ ਕੰਮ, ਜੁਗਾੜ ਲਾ ਲਿਆ, ਹੁਣ ਚੱਲੂ ਸਹੀ ਕੰਮ। ਚਾਨਣ ਚਾਨਣ ਹੀ ਕਰਤਾ ਚਾਰੇ ਪਾਸੇ। ਪਹਿਲਾਂ ਕਹਿੰਦਾ ਦਿਖਦਾ ਨਹੀਂ, ਹਾਲ ਵੇਖੋ ਬੰਦੇ ਦਾ ਬੜਾ।
ਸਾਰਾ ਸਾਰਾ ਮਿੱਟੀ ਪਾਈ ਚੱਲੀ।
ਆ ਟੋਪੀ ਦਾ ਹਾਲ ਹੀ।
ਹੁਣ ਸਮਾਨ ਫੜਾਈ ਚੱਲੀ ਜਲਦੀ ਜਲਦੀ।
ਤਾਂ ਕਹਿੰਦਾ ਪੈਸੇ ਦੇ ਦਿਆ ਕਰੋ ਕੰਮ ਦੇ।
ਪੈਸੇ ਤਾਂ ਪਹਿਲਾਂ ਐਡਵਾਂਸ ਜਿਹਨੇ ਕੰਮ ਕਰਨਾ।
ਹਾਂ, ਕੋਟ ਦਾ ਵੀ, ਕੋਟ ਵੀ ਧੋਣਾ ਪੈਣਾ ਮੈਂ, ਸਾਰਾ ਕੁਛ ਖਲੇਰਾ ਹੀ ਬਹੁਤ ਪਿਆ ਆ। ਹੁਣ ਕੰਮ ਹੋਊਗਾ ਸ਼ੁਰੂ ਪਾਈਪਾਂ ਦਾ।
ਸਮਾਨ ਫੜਾਈ ਚੱਲੀ। ਆਪਣੇ ਕੋਲੇ ਉਹ ਹੈ ਨਹੀਂਗਾ ਆਰੀ ਬਲੇਡ।
ਬਸ ਠੀਕ ਆ। ਕੀ? ਗ੍ਰਾਈਂਡਰ ਨਾਲ ਕੱਟਣਾ ਪੈਣਾ।
ਇਹਦੇ ਨਾਲ ਕੱਟਣੀ ਪੈਣੀ ਆ, ਕੱਟੀ ਜਾਊਗੀ ਛੇਤੀ, ਨਾਲੇ ਸੌਖੀ ਆ।
ਠੀਕ ਹਾਂ, ਕੱਟ ਦੇ ਫਿਰ ਗ੍ਰਾਈਂਡਰ ਨਾਲ।
ਇਹਨੂੰ ਸਾਈਡ ਤੇ ਕਰ ਦਈਏ।
ਆਹ ਪਿਆ ਗ੍ਰਾਈਂਡਰ, ਇਹ ਪਈਆਂ ਪਾਈਪਾਂ, ਹੁਣ ਕੱਟ ਦੇਣੀਆਂ ਸੀ।
ਏਸੀ ਵਾਲੀ ਬਾਹਰ।
ਕੱਟ ਦੇ ਪਾਈਪਾਂ ਸਾਰੀਆਂ। ਵੇਚਾ ਲੈ ਕੇ ਪਾਈਪਾਂ ਦਾ ਕਟਿੰਗ ਕਰਕੇ ਫੇਰ ਲਾਵਾਂਗੇ ਵਿੱਚ। ਇੱਧਰ ਚਾਨਣ ਨਹੀਂ ਜਾਂਦਾ ਪਿਆ। ਚਲੋ ਲੈ ਕੇ ਜਾਵਾਂਗੇ ਉੱਧਰ ਵੀ, ਬਲਬ ਲੈ ਜਾਵਾਂਗੇ। ਲੈ ਆ ਪੌੜੀ ਪੂੜੀ। ਪੈਪ ਦੀ ਹੋਈ ਜਾਂਦੀ ਆ ਮਿੰਤੀ।
ਪੰਜ।
ਹੁਣ ਹੋਣੀ ਇਹਦੀ ਕਟਿੰਗ। ਉਹਦਾ ਲਾਤੀ ਆ, ਮੋੜ ਵੀ ਪਾਤਾ, ਇੱਕ ਡੱਬੀ ਪਾਤੀ ਆ, ਇੱਕ ਪੈਪ ਲਾਤੀ ਇੱਧਰ ਤੇ ਡੱਬੀ ਲਾਤੀ ਆ। ਗਰੰਡਰ ਵਾਲਾ ਕੰਮ ਵੀ ਸੌਖਾ, ਛੇਤੀ ਕੱਟੀ ਜਾਂਦੀ।
ਹਾਂਜੀ, Vlog ਪਿਛਲੇ ਦਿਨ ਦਾ ਬਣਾਉਣਾ ਸੀ, ਦੂਜਾ ਦਿਨ ਚੜ੍ਹ ਗਿਆ, 1 ਵੱਜ ਗਿਆ ਤੇ ਕੰਮ ਅਜੇ ਨਹੀਂ ਨਿਬੜਿਆ ਸਾਡੇ ਕੋਲ। ਹੁਣ ਰਹਿੰਦਾ ਕੰਮ ਨਿਬੇੜਾਂਗੇ ਕੱਲ੍ਹ ਨੂੰ। ਸਾਨੂੰ ਆਉਣ ਲੱਗ ਗਈ ਨੀਂਦ ਤੇ ਹੁਣ ਜਾ ਕੇ ਸੌਂਦੇ ਆ ਤੇ Vlog ਕਰਦੇ ਇੱਥੇ ਖਤਮ। ਕਹਿਣਾ ਕੁਛ?
ਪਾਣੀ ਗਰਮ ਰੱਖਿਆ ਪਿਆ, ਨਹਾਉਣਾ ਵੀ ਆ।
ਹੁਣ ਨਹਾਵਾਂਗੇ ਕੱਲ੍ਹ ਨੂੰ ਹੀ।
ਨਹੀਂ, ਨਹਾਉਣਾ ਜਾ ਕੇ।
ਹੁਣ ਤਾਂ ਨੀਂਦ ਪੂਰੀ ਹੋਊਗੀ ਮਸਾਂ। ਤੇ ਦੱਸਿਓ ਕਿਵੇਂ ਲੱਗਿਆ ਅੱਜ ਦਾ Vlog.
ਹਾਂ ਹਾਂ।
ਆਹ ਥੋੜ੍ਹਾ ਜਿਹਾ ਰਹਿ ਗਿਆ ਕੰਮ, ਇਹ ਨਿਬੇੜ ਲਈਏ। ਇੱਧਰਲੀ ਸਾਈਡ ਰਹਿ ਗਈ ਜਾਵੇ, ਬਾਕੀ ਛੋਟਾ ਮੋਟਾ ਕੰਮ ਰਹਿ ਗਿਆ, ਉਹ ਹੁਣ ਸੁਬਾਹ ਕਰਾਂਗੇ ਕੱਲ੍ਹ ਨੂੰ। 1 ਵੱਜ ਗਿਆ ਰਾਤ ਦਾ, ਹੁਣ ਜਾ ਕੇ ਸੌਂਦੇ ਹਾਂ। ਮੈਂ ਤਾਂ ਸੁਬਾਹ ਹੀ ਨਹਾਊਂਗਾ। ਹਾਂ ਸੱਚ, ਸਾਰਿਆਂ ਨੂੰ ਕਹਿਣਾ ਭੁੱਲ ਗਏ ਸੀ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਜਲਦੀ ਹੀ ਮਿਲਾਂਗੇ ਅਗਲੇ Vlog 'ਚ, ਉਦੋਂ ਤੱਕ ਸਾਰਿਆਂ ਨੂੰ ਬਾਏ।